ਤੈਨੂੰ ਨਹੀਂ ਪਤਾ ਮੈਨੂੰ ਮਿਰਚਾਂ ਤੋਂ ਅਲਰਜੀ ਆ? ਤੂੰ ਰੁੱਗ ਭਰ ਭਰ ਮਿਰਚਾਂ ਦੇ ਪਾਏ ਦਾਲ ਵਿੱਚ।
ਹਾਏ ਮੰਮੀ ਜੀ, ਮੇਰੇ ਕੋਲ ਗਲਤੀ ਹੋ ਗਈ, ਮੈਂ ਤਾਂ ਸੋਚਿਆ ਇੰਨੀਆਂ ਕੌੜੀਆਂ ਨਹੀਂ ਹੁੰਦੀਆਂ।
ਨਾ ਗਲਤੀ ਹੋ ਗਈ ਤੇਰੇ ਕੋ ਹੈ? ਨਾ ਤੂੰ ਪਿੱਛੋਂ ਕੋਹ ਲੈ ਕੇ ਆਈ ਤੇ ਹੈ ਬੜੇ ਪੱਤਰੇ ਤਾਂ ਕੇ ਬਹਿ ਗਈ ਆ। ਤੇ ਤੂੰ ਕੀ ਚਾਹੁੰਦੀ ਆ ਵੀ ਦੇ ਦੇ ਮਿਰਚਾਂ ਨਾ ਮੈਂ ਸੰਗ ਮਾਰਦਾ ਤੇ ਮਾਰਦਾ ਇਹਨੂੰ।
ਹਾਏ ਮੰਮੀ ਜੀ, ਮੈਂ ਜਾਣ ਕੇ ਨਹੀਂ ਪਾਈਆਂ।
ਨਹੀਂ, ਐਡੀ ਭੋਲੀ ਨਾ ਬਣ। ਹਾਏ ਹਾਏ, ਕੁੜੀ ਦੇ ਆਉਣ ਦਾ ਟਾਈਮ ਹੋ ਗਿਆ ਵਾ ਤੇ ਮੈਂ ਤਾਂ ਰੋਟੀ ਵੀ ਨਹੀਂ ਪਕਾਈ। ਜੋ ਸਵੇਰ ਦੀ ਕੰਮ ਕਰਨ ਡਈ ਆ ਨਾ, ਮੈਨੂੰ ਤੇ ਅੰਤਰੀ ਹੋਸ਼ ਨਹੀਂ ਰਹੀ ਵੀ ਕਦੋਂ ਟਾਈਮ ਹੋ ਗਿਆ ਦੇ ਆਉਣ ਦਾ। ਆਉਂਦੀ ਨੇ ਮੇਰੇ ਗਲ ਪੈ ਜਾਣਾ ਵਾ ਵੀ ਮੰਮੀ ਮੈਨੂੰ ਭੁੱਖ ਲੱਗੀ ਆ। ਇਹਦਾ ਪਿਓ ਵੀ ਸਵੇਰ ਦਾ ਗਿਆ ਵਾ ਕੰਮ, ਅਜੇ ਤੱਕ ਨਹੀਂ ਗਾ ਆਇਆ। ਕੀ ਕਰਾਂ ਮੈਂ, ਸਾਰਾ ਦਿਨ ਕੱਲੀ ਖੱਪ ਜਾਨੀ ਆ। ਇੱਕ ਤੇ ਨਾ ਰੱਬਾ ਆ ਗਰੀਬੀ ਨਾ ਕਿਸੇ ਨੂੰ ਦਵੀਂ। ਅੰਤਰਾ ਸੱਚੀ ਗੱਲ ਵਾ, ਨਾ ਕੋਈ ਸੁਰ ਨਾ ਸਵਾਦ। ਅੰਤਰੇ ਸੌਦੇ ਦੇ ਲਾਲੇ ਪਏ ਰਹਿੰਦੇ ਆ, ਕਦੀ ਆਹ ਮੁੱਕ ਗਿਆ ਤੇ ਕਦੀ ਆਹ ਮੁੱਕ ਗਿਆ। ਕੀ ਕਰਾਂ ਮੈਂ? ਚੱਲ ਮਨਾ, ਕੁੜੀ ਆਉਣ ਵਾਲੀ ਹੋਣੀ ਆ, ਵੇਖਾਂ ਭਲਾ।
ਮੰਮੀ,
ਹਾਏ ਹਾਏ, ਕੀ ਗੱਲ ਵਾ?
ਮੈਨੂੰ ਨਹੀਂ ਪਤਾ ਹੈਗਾ, ਮੈਂ ਨਹੀਂ ਜਾਇਆ ਕਰਨਾ ਕੱਲ ਤੋਂ।
ਸੜੀ ਆਈ ਆ ਤੂੰ। ਨਹੀਂ ਹੁਣ ਕੀ ਹੋ ਗਿਆ ਹੋਣੀਏ, ਦੱਸ ਮੈਨੂੰ।
ਕਿਆ ਮੈਂ ਕਿੱਦਾਂ ਦੇ ਕੱਪੜੇ ਪਾ ਕੇ ਜਾਂਦੀ, ਦੱਸੋ ਪਹਿਲਾਂ ਮੈਨੂੰ।
ਤੇ ਚੰਗੇ ਭਲੇ ਦੇ ਕੱਪੜੇ ਹੈਗੇ ਆ, ਕੀ ਕੁੱਚਾ ਲੱਗਾ ਤੇਰੇ ਕੱਪੜਿਆਂ ਨੂੰ?
ਮੰਮੀ, ਸਾਰੀਆਂ ਕੁੜੀਆਂ ਇੰਨੇ ਇੰਨੇ ਸੋਹਣੇ ਸੂਟ ਪਾ ਕੇ ਆਉਂਦੀਆਂ ਪਿਓਰ ਦੇ, ਤੇ ਮੈਂ ਆਹ ਕੀ ਮੋਟੇ ਜਿਹੇ ਸੂਟ ਪਾ ਕੇ ਜਾਵਾਂ?
ਸਾਰੀਆਂ ਖੂਹ ਛਾਲ ਮਾਰਨਗੀਆਂ ਨਾ, ਤੂੰ ਵੀ ਮਗਰੇ ਹੀ ਮਾਰਦੀ।
ਮੰਮੀ, ਤੁਹਾਨੂੰ ਪਤਾ ਸਾਰੀਆਂ ਕੁੜੀਆਂ ਕਿੰਨੇ ਕਿੰਨੇ ਸੋਹਣੇ ਸੂਟ ਤੇ ਕਿੰਨੀਆਂ ਕਿੰਨੀਆਂ ਸੋਹਣੀਆਂ ਕੋਟੀਆਂ ਪਾ ਕੇ ਆਉਂਦੀਆਂ, ਤੇ ਮੈਂ ਆ ਉੱਨ ਦੀਆਂ ਕੋਟੀਆਂ ਪਾ ਕੇ ਜਾਂਦੀ ਆ।
ਨਹੀਂ ਉਹਨਾਂ ਦੀਆਂ ਕੋਟੀਆਂ ਲੱਭਦੀਆਂ ਵਾ ਕਿਤੇ?
ਪਰ ਇਹ ਚੰਗੀਆਂ ਤਾਂ ਨਹੀਂ ਨਾ ਲੱਗਦੀਆਂ, ਘਰ ਹੀ ਚੰਗੀਆਂ ਲੱਗਦੀਆਂ ਵਾ।
ਹੈ ਕਿਉਂ ਨਹੀਂ ਚੰਗੀਆਂ ਲੱਗਦੀਆਂ? ਅੱਖਾਂ ਰਹਿ ਗਈਆਂ ਮੇਰੀਆਂ ਆਉਣ ਆਉਣ ਕੇ ਗੱਲਾਂ ਕਰਨੀ ਬਹੁਤੀਆਂ। ਲੋਕਾਂ ਕੋ ਨਹੀਂ ਜਾਂਦੀਆਂ, ਲੋਕੀ ਤਾਂ ਰੈਡੀਮੇਡ ਪਾਉਂਦੀਆਂ ਵਾ।
ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਸੂਟ ਲੈ ਕੇ ਦਿਓ।
ਐਵੇਂ ਨਾ ਕਲਾ ਕਰਿਆ ਕਰ ਦਿਨ ਰਾਤ, ਤੇਰਾ ਕੰਮ ਹੀ ਇਹੋ ਵਾ, ਕਦੀ ਸੂਟ ਲੈ ਦੋ ਮੈਨੂੰ, ਕਦੀ ਆਹ ਲੈ ਦੋ ਮੈਨੂੰ। ਨਹੀਂ ਕਦੀ ਆਪਣੇ ਘਰ ਦੇ ਹਾਲਾਤ ਵੇਖੇ?
ਉਹ ਮੈਨੂੰ ਕਹਿੰਦੇ ਆ ਉਹ ਮੈਨੂੰ ਕਹਿੰਦੇ ਤੇਰੇ ਘਰ ਜਾਣਾ, ਤੇ ਘਰ ਮੈਂ ਕੀ ਲਿਆਵਾਂ ਉਹਨਾਂ ਨੂੰ, ਦੱਸੋ ਮੈਨੂੰ।
ਨਹੀਂ ਚਾਹ ਪਿਆਲ ਦਾਂਗੇ ਉਹਨਾਂ ਨੂੰ, ਹੋਰ ਕੀ ਆਨੀ ਆ?
ਮੰਮੀ, ਇੰਨਾ ਇੰਨਾ ਗੋਇਆ ਵਾ।
ਤੇ ਫਿਰ ਕੀ ਗੋਹਾ ਵਾ? ਤੇ ਹੁਣ ਡੰਗਰ ਨਾ ਰੱਖਾਂਗੇ ਤੇ ਦੁੱਧ ਕਿੱਥੋਂ ਆਉਣਾ ਵਾ? ਹੈ
ਅਗਲੀਆਂ ਸਾਰੇ ਚੰਗੇ ਘਰਾਂ ਦੀਆਂ ਵਾ।
ਲੈ ਦੱਸ, ਤੂੰ ਤੇ ਐਵੇਂ ਲੋਕਾਂ ਵੱਲ ਵੇਖ ਵੇਖ ਮਰਦੀ ਰਹਿਨੀ ਆ, ਠੀਕ ਆ ਨਾ? ਆਪਣੇ ਵੱਲ ਵੇਖੀਦਾ ਹੁੰਦਾ, ਕਿਸੇ ਦੇ ਮਹਿਲਾਂ ਨੂੰ ਵੇਖ ਕੇ ਨਾ ਆਪਣੀ ਕੁੱਲੀ ਨੀ ਢਾਈ ਦੀ, ਠੀਕ ਵਾ ਨਾ? ਹੋਰ ਗੱਲਾਂ ਕਰਦੀ ਫਿਰਦੀ ਆ, ਚੁੱਕ ਕੇ ਬੈਗ ਮਾਰਿਆ।
ਨਾ ਤੁਸੀਂ ਮੈਨੂੰ ਕਦੀ ਪੈਸੇ ਦਿੱਤੇ ਆ ਵੀ ਕੁਛ ਲੈ ਹੀ ਲਿਆ ਕਰ, ਖਾ ਲਿਆ ਕਰ।
ਨੀ ਕਿੱਥੇ
ਸਾਰੀਆਂ ਖਾਣ ਜਾਂਦੀਆਂ, ਮੈਂ ਕੀ ਕਰਾਂ ਉੱਥੇ? ਮੈਂ ਸਾਰਿਆਂ ਦੇ ਮੂੰਹ ਵੱਲ ਵੇਖਿਆ ਕਰਾਂ?
ਨੀ ਪਾਪਣੇ, ਕਿੱਥੋਂ ਦਵਾਂ ਤੈਨੂੰ ਪੈਸੇ? ਹੈਂ
ਪਾਇਆ ਕਿਉਂ ਹੀ ਫਿਰ ਮੈਨੂੰ ਪੜ੍ਹਨਾ ਹੀ?
ਤੇਰੇ ਵਾਸਤੇ ਤੇ ਜ਼ਮੀਨ ਵੀ ਗਹਿਣੇ ਕਰਤੀ ਆਪਾਂ ਆਪਣੀ, ਹੋਰ ਅਸੀਂ ਕੀ ਕਰੀਏ? ਤੇਰੀਆਂ ਤੇ ਫੀਸਾਂ ਹੀ ਨਹੀਂ ਮਾਣ।
ਮੈਨੂੰ ਨਹੀਂ ਪਤਾ ਮੰਮੀ, ਤੁਸੀਂ ਤਾਂ ਮੈਨੂੰ ਇਦਾਂ ਹੀ ਕਰਦੇ ਰਹਿੰਦੇ।
ਹਾਏ ਰੱਬਾ, ਕੀ ਕਰਾਂ ਮੈਂ ਇਹਦਾ? ਇਹ ਕੁੜੀ ਨੇ ਤਾਂ ਨਾ ਖਾ ਹੀ ਲਿਆ ਵਾ। ਪਹਿਲਾਂ ਕਹਿੰਦੀ ਮੈਨੂੰ ਕਾਲਜ ਪਾਓ, ਕਾਲਜ ਪਾਓ, ਮੈਂ ਪੜ੍ਹਨਾ ਵਾ। ਜੇ ਪਿਓ ਵਿਚਾਰੇ ਨੇ ਜ਼ਮੀਨ ਗਹਿਣੇ ਕਰਕੇ ਫੀਸਾਂ ਜਮ੍ਹਾਂ ਕਰਾਈਆਂ ਤੇ ਹੁਣ ਆਂਦੀ ਮੈਨੂੰ ਵਧੀਆ ਵਧੀਆ ਕੱਪੜੇ ਚਾਹੀਦੇ ਆ। ਦੱਸ ਇਹਦਾ ਪਿਓ ਕਿਹੜਾ ਡੀਸੀ ਲੱਗਾ ਜਿਹੜਾ ਕੱਪੜੇ ਲਿਆਵੇ ਦੇਵੇ ਰੋਜ਼? ਦੱਸ ਆ ਮਾੜੀਆਂ ਕੋਟੀਆਂ ਭਲਾ ਉੱਨ ਦੀਆਂ ਕੋਟੀਆਂ ਨਿੱਘੀਆਂ ਵਾ। ਪਰ ਕੀ ਕਰਾਂ ਮੈਂ, ਲੋਕੀ ਚੰਗੇ ਚੰਗੇ ਘਰਾਂ ਦੇ ਆਉਂਦੇ ਕਾਲਜਾਂ ਦੇ ਵਿੱਚ। ਕਸੂਰ ਤੇ ਇਹਦਾ ਵੀ ਕੋਈ ਨਹੀਂ ਵਿਚਾਰੀ ਦਾ, ਵੇਖ ਕੇ ਤੇ ਜੀ ਕਰਦਾ ਹੀ ਆ। ਪਰ ਕੀ ਕਰੀਏ ਰੱਬਾ, ਓਦਾਂ ਨਾ ਧੀ ਦਵੀਂ ਤੇ ਗਰੀਬੀ ਨਾ ਦਵੀਂ ਮਾਲਕਾ। ਜਿੱਥੇ ਧੀ ਹੋਵੇ ਉੱਥੇ ਪੈਸਾ ਜ਼ਰੂਰ ਚਾਹੀਦਾ ਵਾ। ਧੀ ਦੀਆਂ ਰੀਝਾਂ ਤੇ ਬੰਦਾ ਪੂਰੀਆਂ ਕਰੇ। ਅਜੇ ਇਹਨੂੰ ਅਗਲੇ ਘਰ ਘੱਲਣਾ ਵਾ, ਪਤਾ ਨਹੀਂ ਅਗਲਾ ਘਰ ਕਿੱਦਾਂ ਦਾ ਮਿਲਣਾ ਵਿਚਾਰੀ ਨੂੰ। ਚੱਲ ਮਾਲਕਾ, ਅਗਲੇ ਘਰ ਹੀ ਖੁਸ਼ੀ ਮਿਲ ਜੇ ਇਹਨੂੰ, ਉੱਥੇ ਸੁੱਖ ਮਿਲ ਜੇ। ਚੱਲ ਦਵਾਂ ਇਹਨੂੰ ਰੋਟੀ, ਸੜੀ ਜਈ।
ਲੈ ਆ ਕਿਹਦਾ ਫੋਨ ਆ ਗਿਆ ਵਾ? ਨੀ ਮੈਂ ਮਰ ਜਾ, ਮੇਰੇ ਪੁੱਤ ਦਾ ਫੋਨ ਆਇਆ ਬਾਹਰੋਂ। ਹੈਲੋ ਵੇ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ? ਨਹੀਂ ਠੀਕ ਠਾਕ, ਬੜੇ ਵਧੀਆ, ਤੂੰ ਸੁਣਾ? ਨਾ ਇੱਥੇ ਤਾਂ ਹੁਣ ਮੀਂਹ ਪਈ ਜਾਂਦਾ ਈ ਓ। ਆਹੋ, ਅੱਛਾ ਤੂੰ ਆ ਚੱਲਿਆ ਵਾ? ਵੇ ਟਿਕਟ ਕਰਵਾ ਲਈ ਆ? ਲੈ ਨੀ ਮੈਂ ਮਰ ਜਾ, ਆ ਜਾ ਆ ਜਾ ਫਟਾਫਟ, ਮੈਂ ਤੇ ਬੜੇ ਚਿਰ ਤੋਂ ਉਡੀਕਣ ਡਈ ਤੈਨੂੰ। ਆ ਜਾ ਆ ਜਾ, ਤੇਰਾ ਵਿਆਹ ਕਰੀਏ ਦਵਾ ਦਵ। ਲੈ ਕੁੜੀ ਲੱਭੀ, ਇਹ ਕੁੜੀ ਲੱਭਣੀ ਕਿਹੜੀ ਔਖੀ ਪਈ ਆ, ਬਥੇਰੇ ਰਿਸ਼ਤੇ ਆਉਣ ਡਏ ਆ, ਮੈਂ ਹੀ ਨਹੀਂ ਧਿਆਨ ਕਰਦੀ। ਆਹੋ ਕੇ ਲੈ ਦੱਸ ਨਾ, ਮੇਰਾ ਮੁੰਡਾ ਮਾੜਾ ਵਾ ਕਿਤੇ? ਇੰਨੀ ਕਮਾਈ ਕਰਨ ਡਿਆ, ਇੰਨੀ ਜਾਇਦਾਦ ਦਾ ਮਾਲਕ, ਐਡਾ ਸੋਹਣਾ ਘਰ ਬਾਰ ਬਣਿਆ ਕਿਤੇ ਹੈਂ। ਲੈ ਦੱਸ, ਕੁੜੀ ਸੋਹਣੀ ਸੁਨੱਖੀ ਵੇਖੂਗੀ, ਹੋਰ ਮੈਨੂੰ ਕਿਹੜੀ ਕਿਸੇ ਚੀਜ਼ ਦੀ ਘਾਟ ਵਾ? ਨਾ ਸਭ ਕੁਛ ਦਿੱਤਾ ਮਾਲਕ ਨੇ। ਆਹੋ, ਇੰਨੀ ਕਮਾਈ ਕਰਨ ਡਿਆ ਵਾ ਤੂੰ, ਕੀ ਲੈਣਾ ਮੈਂ ਲੋਕਾਂ ਕੋ? ਤੂੰ ਨਾ ਪਰਵਾਹ ਕਰ, ਤੂੰ ਬਸ ਆ ਜਾ ਫਟਾਫਟ, ਫੇਰ ਵੇਖੀ ਕਿੱਡੀ ਸੋਹਣੀ ਤੇ ਕਿੱਡੀ ਵਧੀਆ ਕੁੜੀ ਲੱਭਦੀ ਤੇਰੇ ਵਾਸਤੇ ਮੈਂ। ਉਹ ਨਾ ਨਾ ਪੁੱਤ, ਰਿਸ਼ਤੇ ਤੇ ਪਹਿਲਾਂ ਹੀ ਆਉਣ ਡਏ ਆ, ਉਹ ਮੈਂ ਹੀ ਨਹੀਂ ਹਾਂ ਕਰਦੀ, ਤੇਰੇ ਆਉਣ ਦਾ ਨਹੀਂ ਪਤਾ ਲੱਗਦਾ। ਚੱਲ ਠੀਕ ਆ, ਆ ਜਾ ਆ ਜਾ ਫਟਾਫਟ ਮੇਰਾ ਪੁੱਤ। ਅੱਛਾ ਟਿਕਟ ਹੋ ਗਈ ਆ, ਚੱਲ ਠੀਕ ਵਾ, ਚੱਲ ਚੰਗਾ, ਸੌਂ ਜਾ ਸੌਂ ਜਾ, ਚੰਗਾ, ਸਤਿ ਸ੍ਰੀ ਅਕਾਲ। ਲੈ ਕੁੜੇ, ਮੇਰਾ ਪੁੱਤ ਆ ਚੱਲਿਆ ਹੈ। ਇਹ ਮੈਨੂੰ ਆਂਦਾ ਕੁੜੀ ਸੋਹਣੀ ਲੱਭੀ। ਨਾ ਕੁੜੀ ਤੇ ਮੈਂ ਸੋਹਣੀ ਲੱਭੂ ਲੱਭੂ, ਕੁੜੀ ਤੇ ਕਿਤੇ ਐਸੀ ਲੱਭੂਗੀ ਜਿਹੜੀ ਕਿਤੇ ਆਂਢ ਗੁਆਂਢ ਨਾਲ ਨਹੁੰ ਆਈ ਹੋਊਗੀ, ਤੇ ਕੁੜੀ ਦੇ ਨਾਲ ਨਾਲ ਤੇ ਮਾਲ ਮੱਤਾ ਵੀ ਲੱਭੂਗੀ। ਇੰਨੀ ਜਾਇਦਾਦ ਦਾ ਮਾਲਕਾ ਤੂੰ, ਤੇ ਮੈਂ ਕਿਤੇ ਉਹੋ ਜਿਹੀ ਕੁੜੀ ਥੋੜੀ ਲਿਆਉਣੀ ਆ। ਤੂੰ ਵੇਖੀ ਤੇ ਸਹੀ, ਰਿਸ਼ਤਾ ਕਿੱਦਾਂ ਟੌਪ ਦਾ ਲੱਭ ਕੇ ਲਿਆਉਣੀ ਆ ਮੈਂ ਤੇਰੇ ਵਾਸਤੇ। ਤੂੰ ਆ ਜਾ ਇੱਕ ਵਾਰੀ, ਰਿਸ਼ਤੇ ਦੱਸਾਂ ਤੇ ਬਥੇਰੀਆਂ ਪੈਣ ਡਈਆਂ ਵਾ। ਕੋਈ ਨਹੀਂ, ਹੁਣ ਨਿਗਾਹ ਮੈਂ ਆਪਣੀ ਰੱਖਦੀ ਆ ਤਿਰਛੀ ਵੀ ਕਿੱਥੇ ਕੁੜੀ ਚੰਗੀ ਆ ਤੇ ਮਾਲ ਮੱਤੇ ਵਾਲੀ ਕਿੱਥੇ ਆ। ਬਾਕੀ ਗੱਲਾਂ ਤਾਂ ਬਾਅਦ ਚ ਵੇਖਾਂਗੇ ਅਸੀਂ।
ਸਰਦਾਰ ਜੀ ਕੀ ਕਰਨ ਡਏ ਜੇ?
ਉਹ ਕਰਨਾ ਕਰਨਾ ਕੀ ਆ, ਮੇਰੀ ਗੱਲ ਸੁਣ, ਜਿਹੜੇ ਲੋਕ ਚੀਜ਼ ਲੈ ਜਾਂਦੇ ਆ ਨਾ, ਮੁੜ ਕੇ ਦੇ ਕੇ ਨਹੀਂ ਜਾਂਦੇ।
ਗੱਲ ਤੇ ਸੁਣੋ ਮੇਰੀ। ਹਾਂਜੀ।
ਉਹ ਗੁਲਜ਼ਾਰ ਕੱਲ ਦੀ ਟਰਾਲੀ ਲੈ ਕੇ ਆਈ, ਉਹ ਦੇ ਕੇ ਨਹੀਂ ਗਿਆ, ਹੁਣ ਆਪ ਲਿਆਉਣੀ ਪੈਣੀ।
ਹਾਂ।
ਉਹ
ਹਾਏ ਹਾਏ, ਤੁਸੀਂ ਇਹੋ ਗੱਲਾਂ 'ਚ ਪਏ ਜੇ। ਤੁਹਾਨੂੰ ਤਾਂ ਮੈਂ ਖੁਸ਼ਖਬਰੀ ਦੇਣ ਆਈ ਆ। ਆ ਮੁੰਡੇ ਦਾ ਫੋਨ ਆਇਆ ਸੀਗਾ, ਅਗਲੇ ਨੇ ਟਿਕਟ ਵੀ ਕਰਵਾ ਲਈ ਆ, ਆਉਣ ਲੱਗਾ ਜੇ ਇੰਡੀਆ।
ਇਹਨਾਂ ਨਾ ਨਿਆਣਿਆਂ ਦਾ ਪਤਾ ਨਹੀਂ ਕੀ ਅੱਜ ਕੱਲ੍ਹ ਹਾਲ ਵਾ, ਸਰਪ੍ਰਾਈਜ਼ ਦਿੰਦੇ ਰਹਿੰਦੇ ਆ। ਉਹ ਪਹਿਲਾਂ ਦੱਸਣਾ ਚਾਹੀਦਾ ਨਾ ਆਉਣਾ।
ਲੈ ਹਾਏ, ਦੱਸ ਤੇ ਦਿੱਤਾ ਅਗਲੇ ਨੇ, ਮੈਂ ਟਿਕਟ ਕਰਵਾਤੀ ਆ ਤੇ ਮੈਂ ਆਉਣ ਲੱਗਾ ਮੰਮੀ, ਤੇ ਮੇਰੇ ਆਉਂਦੇ ਨੂੰ ਵੱਡੀ ਗੱਡੀ ਕਢਾ ਕੇ ਰੱਖੋ ਆਂਦਾ। ਦੱਸ, ਮੈਂ ਕਿਹਾ ਵੱਡੀ ਗੱਡੀ ਕਿਤੇ ਐਵੇਂ ਨਿਕਲ ਜਾਂਦੀ ਆ? ਤੇਰੇ ਆਉਂਦਿਆਂ ਨੂੰ ਪਹਿਲਾਂ ਕਿਤੇ ਦੱਸਿਆ ਹੁੰਦਾ ਤੇ ਪਹਿਲਾਂ ਬੁੱਕ ਬਾਕ ਕਰਵਾ ਛੱਡਦੇ।
ਉਹ ਗੱਡੀ ਹੈਗੀ ਤਾਂ ਹੈ ਘਰ, ਗੱਡੀ ਕਰਦੀ ਆਪਾਂ ਹੋਰ।
ਨਾ ਹੈ ਤਾਂ ਸਹੀ ਆ, ਤੇ ਪਰ ਫਿਰ ਵੀ ਨਿਆਣੇ ਰੀਝ ਆਉਂਦੀ ਨਵੀਂ ਗੱਡੀ ਦੀ, ਤੇ ਫਿਰ ਕੀ ਆ, ਤੁਹਾਡਾ ਕੀ ਜਾਣਾ ਵਾ, ਕਢਵਾ ਦਿਓ ਨਵੀਂ ਗੱਡੀ।
ਉਹ ਗੱਡੀ ਕਢਵਾ ਦੋ। ਉਹ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਗੱਡੀ ਆਊਗੀ ਉੱਥੋਂ, ਇੱਥੇ ਮੁੰਡਾ ਵਿਆਹਾਂਗੇ।
ਲੈ ਦੱਸ, ਹੈ ਹੋ ਗੱਲ ਤੇ ਮੈਂ ਕਹਿੰਨੀ ਆ, ਮੇਰੀ ਗੱਲ ਕੋਈ ਮੰਨਦਾ ਹੀ ਨਹੀਂ। ਮੈਂ ਤੇ ਅੱਗੇ ਚਾਹੁੰਦੀ ਆ ਕਿ ਮੈਂ ਤੇ ਆਪਣਾ ਮੁੰਡਾ ਉੱਥੇ ਵਿਆਹੁਣਾ ਵਾ ਜਿੱਥੇ ਕਿਤੇ ਟਰਾਲੇ ਭਰ ਭਰ ਦਾਜ ਦੇ ਆਉਣਗੇ, ਕਿਤੇ ਐ ਵੱਡੀ ਗੱਡੀ ਆਊਗੀ, ਤੇ ਕਿਤੇ ਮੈਂ ਸ਼ਰੀਕੇ 'ਚ ਨੱਕ ਨਹੀਂ ਰੱਖਣਾ ਆਪਣਾ। ਨਾ ਮੇਰਾ ਮੁੰਡਾ ਕਮਾਈ ਘੱਟ ਕਰਨ ਡਿਆ ਵਾ ਜਾਂ ਉਹਦੀ ਜ਼ਮੀਨ ਜਾਇਦਾਦ ਘੱਟ ਵਾ? ਹੈ ਮੈਂ ਦੱਸ ਦਾਜ ਕਿਉਂ ਨਹੀਂ ਲੈਣਾ? ਮੈਂ ਤੇ ਐ ਦਾਜ ਲੈਣਾ ਵਾ ਖੁੱਲਾ, ਜਿੱਥੇ ਵਧੀਆ ਰਿਸ਼ਤਾ ਹੋਊਗਾ ਉੱਥੇ ਹੀ ਕਰਨਾ ਵਾ। ਮੈਂ ਕਿਤੇ ਮਾੜੇ ਮੋਟੇ ਥਾਂ ਨਹੀਂ ਆਪਣਾ ਮੁੰਡਾ ਵਿਆਹੁਣਾ, ਤੁਹਾਨੂੰ ਵੀ ਦੱਸਦਾ ਮੈਂ।
ਉਹ ਗੰਜੇ ਮੈਂਬਰ ਦੇਖਿਆ ਮੁੰਡੇ ਦੇ ਫਾਰਚੂਨਰ ਆਈ ਗੱਡੀ। ਆਹੋ,
ਅੱਛਾ, ਨਾ ਹਾਂ ਤੇ ਮੈਨੂੰ ਪਤਾ ਹੀ ਨਹੀਂਗਾ। ਦੱਸ
ਪਰ ਮੇਰੀ ਗੱਲ ਸੁਣ, ਉਹਦਾ ਮੁੰਡਾ ਵੱਡੇ ਮੁਲਕ ਤੇ ਵਾ, ਸਾਡਾ ਨਿੱਕੇ ਜਿਹਾ, ਥੋੜੀ ਨਿੱਕੀ ਆ ਜੂਗੀ।
ਨਾ ਕਿਉਂ ਆਓ ਨਿੱਕੀ, ਕੀ ਗੱਲ ਵਾ? ਉਹਦੀ ਜਾਇਦਾਦ ਕਿੰਨੀ ਕੁ ਵਾ ਇੱਥੇ? ਹੈ ਸਾਡੀ ਜਾਇਦਾਦ ਕਿੱਡੀ ਸੋਹਣੀ, ਘਰ ਬਾਹਰ ਕਿੱਡਾ ਸੋਹਣਾ ਬਣਿਆ ਵਾ, ਹੈ ਕਿਹੜੀ ਚੀਜ਼ ਦੀ ਕਮੀ ਪੇਸ਼ੀ ਆ ਇੱਥੇ? ਨਹੀਂ ਨਾਲੇ ਸਾਡਾ ਮੁੰਡਾ ਕਿੱਡਾ ਕਿ ਨਿੱਕੇ ਡਬਈ ਵਿੱਚ ਵਾ। ਦੱਸ ਤੁਸੀਂ ਹੱਦ ਕਰਨ ਡਏ ਜੇ ਕਿਤੇ, ਵੱਡਾ ਮੁਲਕ ਤੇ ਨਿੱਕਾ ਮੁਲਕ, ਗੱਲ ਹੁੰਦੀ ਕਮਾਈ ਦੀ ਕਿ ਕਮਾਈ ਕਿੰਨੀ ਕਰਦਾ ਕੋਈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੰਨ ਖੋਲ ਲਓ ਆਪਣੇ, ਮੈਂ ਆਨਾ ਵੀ ਘੱਟ ਨਹੀਂ ਕਰਨਾ ਦਾਜ ਦਾ। ਐ ਜਿੱਥੇ ਟਰਾਲੇ ਭਰ ਭਰ ਕੇ ਆਉਣਗੇ ਨਾ, ਮੈਂ ਮੁੰਡਾ ਉੱਥੇ ਹੀ ਵਿਆਹੁਣਾ ਜੇ।
ਪਰ ਜ਼ਿਆਦਾ ਮੂੰਹ ਹੀ ਨਹੀਂ ਅੱਡੀਦਾ, ਜੋ ਮਿਲ ਜੂ ਲੈ ਲਾਂਗੇ।
ਨਾ ਕਿਉਂ ਮਿਲ ਜੂਗਾ? ਕੀ ਗੱਲ ਆ, ਸਾਡਾ ਮੁੰਡਾ ਕਿਤੇ ਕਾਣਾ ਗੰਜਾ ਵਾ? ਐਡਾ ਸੋਹਣਾ ਸੁਨੱਖਾ ਪੁੱਤ ਮੇਰਾ ਜਵਾਨ ਹੈ। ਮੈਂ ਤੇ ਮੂੰਹ ਮੰਗਿਆ ਚੀਜ਼ਾਂ ਲੈਣੀਆਂ ਵਾ, ਮੂੰਹ ਨਹੀਂ ਅੱਡੀ ਦਾ ਇਹ। ਕਿਉਂ ਨਹੀਂ ਅੱਡੀ ਦਾ ਮੂੰਹ?
ਮੇਰੀ ਗੱਲ ਸੁਣ, ਉਹ ਮੁੰਡੇ ਨੂੰ ਨਾ ਪਤਾ ਲੱਗ ਜੇ, ਉਹਨਾਂ ਨੀ ਗੱਲ ਬਣਨੀ ਸਾਡੀ।
ਇਹੋ ਹੀ ਮੌਕਾ ਵਾ। ਨਾ ਹੀ ਮੁੰਡੇ ਦਾ ਸਲਾਹਾਂ ਕਰਨੀਆਂ ਵਾ, ਮੈਂ ਤਾਂ ਤੁਹਾਡੇ ਨਾਲ ਸਲਾਹ ਕਰਨ ਡਈ ਆ।
ਉਹਦਾ ਆਪਣਾ ਨਿੱਕਾ ਸੈਰ ਸੀ, ਉਹ ਕੱਲੀ ਕੱਲੀ ਗੱਲ ਤੇ ਧਿਆਨ ਰੱਖਦਾ, ਦੀ ਗੱਲਾਂ ਸੁਣੀ ਕਦੀ ਤੂੰ?
ਹਾਂ। ਨਾ ਉਹ ਤੇ ਨਿਆਣਾ ਵਾ, ਨਿਆਣੀ ਮੱਤ ਵਾ, ਕੋਈ ਗੱਲ ਨਹੀਂ ਆ, ਉਹਦੇ ਨਾਲ ਕਾਹਦੀ ਸਲਾਹ ਵਾ ਸਾਡੀ? ਆ ਉਹਨੂੰ ਲੀੜੇ ਕੱਪੜੇ ਚਾਰ ਲੈ ਤੇ ਚਾਹੀਦੇ ਤਾਂ ਉਹ ਉਹਨਾਂ ਦੀ ਡਾਰੀਆਂ ਮਾਰਨ ਡੈ ਪੈਂਦਾ ਵਾ।
ਨਿਆਣਾ ਕਿੱਥੇ ਆ?
ਉਹਨਾਂ ਕਾਹਦੀ ਸਲਾਹ ਹੀ ਕਰਨੀ? ਸਲਾਹ ਵਾ ਸਾਡੀ ਦੋਵਾਂ ਜੀਆਂ ਦੀ, ਰਿਸ਼ਤਾ ਤਾਂ ਸਾਡੇ ਵੱਲ ਆਉਣਾ ਵਾ, ਠੀਕ ਵਾ ਨਾ? ਅਸੀਂ ਗੱਲ ਕਰਨੀ ਆ, ਜਿੱਥੇ ਅਸੀਂ ਪੱਕਾ ਕਰਾਂਗੇ ਉੱਥੇ ਹੀ ਪੱਕਾ ਹੋਣਾ ਵਾ, ਓਦਾਂ ਨਹੀਂ ਮੁੰਡਾ ਵਿਆਹੁਣਾ ਕਿਤੇ।
ਪਰ ਤੇਰੇ ਨਿਆਣੇ ਜਿਹੜੇ ਆ ਨਾ, ਸਮਾਜ ਸੇਵੀ ਬਣੇ ਫਿਰਦੇ ਆ, ਉਹ ਨਹੀਂ ਗੱਲ ਨੂੰ ਮੰਨਦੇ।
ਆ ਕੋਈ ਗੱਲ ਨਹੀਂ ਆ, ਨਿਆਣੇ ਨਹੀਂ ਹੱਥ ਹੁੰਦਾ, ਸਭ ਕੁਛ ਮਾਂ ਪਿਓ ਦੇ ਹੱਥ 'ਚ ਹੁੰਦਾ ਵਾ। ਆ ਕੋਈ ਗੱਲ ਨਹੀਂ, ਜੇ ਤੁਸੀਂ ਰਾਜੀ ਜੇ ਮੈਂ ਰਾਜੀ, ਨਿਆਣੇ ਕਰ ਲੈਣਗੇ। ਵਿਆਹੁਣਾ ਤਾਂ ਉੱਥੇ ਮੁੰਡਾ ਹੀ ਜਿੱਥੇ ਸਾਡੀ ਮਰਜ਼ੀ ਹੋਊਗੀ।
ਚੱਲ ਮੈਂ ਕੀ ਨਾ ਬਹਿ ਕੇ ਸਲਾਹ ਸਲੂਹ ਕਰਦੇ ਆ ਕੋਈ ਹੈ।
ਹਾਂ ਚੱਲ ਏਦਾਂ ਕਰਦੇ ਆ, ਠੰਡ ਲੱਗਣ ਡਈ ਬਾਹਰ, ਅੰਦਰ ਬਹਿਨੇ ਆ, ਨਾਲੇ ਚਾਹ ਘੁੱਟ ਪੀਨੇ ਆ, ਤੇ ਨਾਲੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਹ ਗੱਲ ਨਾ ਦੋਵਾਂ ਮੁੰਡਿਆਂ ਦੇ ਕੰਨਾਂ 'ਚ ਨਹੀਂ ਪੈਣੀ ਚਾਹੀਦੀ ਦਾਜ ਵਾਲੀ, ਇਹ ਸਾਡੇ ਦੋਵਾਂ ਜੀਆਂ 'ਚ ਵਾ।
ਆਹੋ ਆਹੋ, ਨਹੀਂ ਨਹੀਂ, ਉਹ ਤੇ ਹੁਣ ਤੋਂ ਪਹਿਲਾਂ ਇੰਤਜ਼ਾਮ ਕਰਾਂਗੇ ਨਾ ਵਿਆਹ ਦਾ।
ਠੀਕ ਵਾ? ਤੇ ਬਾਕੀ ਨਾ ਜਿਹੜਾ ਕੋਈ ਰਿਸ਼ਤੇ ਦਸ ਦੁਸ ਪਾਉਣ ਆਊਗਾ, ਉਹ ਤੁਸੀਂ ਮੇਰੇ ਤੇ ਸੁੱਟ ਦਿਓ। ਤੁਸੀਂ ਨਾ ਗਾਂਹ ਹੋ ਕੇ ਬੁਰੇ ਬਣਿਓ। ਬੁੱਢੀਆਂ ਗੱਲ ਕਰਦੀਆਂ ਚੰਗੀਆਂ ਲੱਗਦੀਆਂ ਵਾ, ਆ ਬੰਦੇ ਨਹੀਂ ਚੰਗੇ ਲੱਗਦੇ।
ਨਾ ਨਾ, ਮੈਂ ਕਿੱਥੇ ਗੱਲ ਕਰਨੀ ਆ।
ਆ ਨਾ ਕੋਈ ਨਹੀਂ ਸਰਦਾਰ ਜੀ, ਮੈਂ ਆਪੇ ਸਭ ਕੁਝ ਸਾਂਭ ਲੈਣਾ ਵਾ।
ਚੱਲ ਚੱਲ, ਚਾਹ ਬਣਾ ਫਿਰ।
ਆ ਆਜੋ ਆਜੋ, ਬਣਾਉਂਦੀ ਆ ਘੁੱਟ ਪੀਏ।
ਚੱਲ ਚੱਲ।
ਓ ਵਾਹਿਗੁਰੂ ਸੱਚੇ ਪਾਤਸ਼ਾਹ, ਗਰੀਬ ਬੰਦੇ ਦਾ ਵੀ ਨਾ ਕੋਈ ਹਾਲ ਨੀਗਾ ਹੈ। ਉਹ ਮੈਂ ਤਾਂ ਆਖਿਆ ਯਾਰ ਰੁਪਈਆ ਦਸ ਹਜ਼ਾਰ ਲਿਆਉਣਾ ਫੜ ਕੇ, ਹੋਰ ਦੋਵਾਂ ਮਹੀਨਿਆਂ ਨੂੰ ਕਣਕ ਆਈ ਨਹੀਂ, ਪਰ ਸ਼ਾਹ ਨੇ ਤੇ ਪੈਰ ਹੀ ਨਹੀਂ ਲਾਏ ਤੇ। ਚੱਲ ਯਾਰ ਕੋਈ ਗੱਲ ਨਹੀਂ, ਪਾਣੀ ਧਾਣੀ ਪੀ ਮਨਾ, ਬਾਅਦ ਚ ਆਪੀ ਵੇਖ ਸੋਚਦੇ ਕੁਛ ਨਾ ਕੁਛ। ਜੀਵਨ, ਏ ਜੀਵਨ, ਉਹ ਪਾਣੀ ਲੈ ਗਿਆ ਯਾਰ ਘੁੱਟ ਕ।
ਹਾਂਜੀ, ਆ ਗਈ ਆ ਗਈ, ਆ ਲੋ। ਹੋ ਆਏ ਜੇ?
ਹੁਣ ਆਣਾ ਕੀ ਜੀਵਨ, ਜਿੱਧਰ ਗਿਆ ਕਿ ਤੇ ਸ਼ਾਹ ਨੇ ਤੇ ਮਨ ਹੀ ਖੱਟਾ ਕਰਤਾ ਮੇਰਾ ਤੇ।
ਨਹੀਂ ਦਿੱਤਾ ਕੋਈ ਪੈਸਾ?
ਨਾ।
ਤੇ ਘਰ ਸੌਦਾ ਵੀ ਮੁੱਕਾ ਜੇ।
ਉਹ ਚੱਲ ਕੋਈ ਨਹੀਂ।
ਤੇ ਉੱਤੋਂ ਤੁਹਾਡੀ ਲਾਡਲੀ ਦੀਆਂ ਡਿਮਾਂਡਾਂ ਹੈ।
ਹੂੰ
ਇਹੋ ਜਿਹੇ ਉੱਥੇ ਕੁੜੀਆਂ ਸੂਟ ਪਿਓਰ ਦੇ ਪਾਉਂਦੀਆਂ, ਫਲਾਣੇ ਪਾਉਂਦੀਆਂ, ਮੈਨੂੰ ਮਖੌਲ ਕਰਦੀਆਂ ਵਾ, ਤੇ ਜੇ ਮੇਰੀਆਂ ਸਹੇਲੀਆਂ ਘਰ ਆ ਜਾਣ ਤੇ ਮੈਂ ਕਿੱਥੇ ਬਿਠਾ ਲੂੰਗੀ? ਉਹਦੀਆਂ ਗੱਲਾਂ ਤੇ ਨਵਾਬਾਂ ਵਾਲੀਆਂ ਵਾ। ਦੱਸ ਆਪਾਂ ਗਰੀਬ ਕਿੱਥੇ ਉਹਨਾਂ ਨੂੰ ਬਿਠਾ ਲਾਂਗੇ ਤੇ ਕੀ ਕਰਾਂਗੇ?
ਉਹ ਯਾਰ ਮੇਰੀ ਗੱਲ ਸੁਣ, ਤੇਰਾ ਦਿਮਾਗ ਨਹੀਂ ਕੰਮ ਕਰਦਾ। ਉਹਨੂੰ ਕਿਹਾ ਕਰ ਵੀ ਪੜ੍ਹਿਆ ਕਰ, ਪੜ੍ਹ ਕੇ ਤੇ ਅਫਸਰ ਲੱਗ, ਠੀਕ ਨਹੀਂ? ਤੇ ਫਿਰ ਕੰਮ ਘਰ ਦੀ ਮਾਂਦਗੀ ਨਿਕਲਣੀ ਮਾੜੀ ਮੋਟੀ।
ਉਹਨੂੰ ਇਹ ਨਹੀਂ ਨਾ ਪਤਾ ਵੀ ਜਿਹੜੀ ਹੈਗੀ ਪੈਲੀ ਉਹ ਵੀ ਗਹਿਣੇ ਪਾਤੀ ਇਹਦੇ ਪਿਓ ਨੇ ਇਹਦੇ ਕਰਕੇ।
ਪੈਲੀ ਗਹਿਣੇ ਪਾਉਂਦਾ ਮੈਨੂੰ ਚਾਅ ਕੋਈ ਨਹੀਂ, ਮੈਨੂੰ ਤੇ ਇਹ ਆ ਵੀ ਮੇਰੀ ਧੀ ਪੜ੍ਹ ਲਿਖ ਜਾ ਕੇ ਨਾ ਤੇ ਕਿ ਚੰਗੇ ਘਰ ਚਲ ਜੂਗੀ।
ਗੱਲ ਤੇ ਮੈਂ ਵੀ ਇਹੋ ਸੋਚਦੀ ਆ ਵੀ ਜੇ ਇੱਥੇ ਗਰੀਬੀ ਵੇਖੀ ਆ ਨਾ, ਕੋਈ ਚੰਗਾ ਘਰ ਲੱਭ ਜੇ ਮੇਰੀ ਧੀ ਨੂੰ। ਚੱਲ ਸਾਡੀ ਤੇ ਹੁਣ ਲੰਘ ਗਈ ਅੱਧੀਓਂ ਵੱਧ, ਤੇ ਏਦਾਂ ਹੀ ਬਾਕੀ ਲੰਘ ਜਾਣੀ ਆ।
ਹਾਂ,
ਹੈਂ, ਚੱਲ ਕੋਈ ਗੱਲ ਨਹੀਂ, ਕੀ ਕਰੀਏ।
ਵੇਖ ਮੇਰੀ ਗੱਲ ਸੁਣ ਜੀਵਨ ਕਮਲੀਏ, ਕਰੀਦਾ ਤੇ ਆਪਣੇ ਘਰ ਨੂੰ ਚੰਗਾ ਹੀ ਆ, ਠੀਕ ਨਹੀਂ?
ਸਹੀ ਗੱਲ ਵਾ,
ਕਿਹੜਾ ਮਾਂ ਪਿਓ ਐਡਾ ਮਾੜਾ ਜਿਹੜਾ ਆਪਣਾ ਧੀ ਧੀ ਪੁੱਤ ਦਾ ਮਾੜਾ ਸੋਚਦਾ ਹੈ?
ਉਹ ਤੇ ਮੈਂ ਕਹਿੰਨੀ ਆ, ਪਰ ਕੀ ਕਰਨਾ ਫਿਰ।
ਹੂੰ ਇਸ ਤਰ੍ਹਾਂ ਕਰ, ਕਣਕ ਹੈਗੀ ਆ ਤੇ ਪੰਜਾਹ ਕਿਲੋ ਕਣਕ ਵੇਚ ਦਿੰਦੇ, ਹੋਰ ਫਿਰ ਕੀ ਕਰਨਾ ਫਿਰ, ਲੰਘ ਜਾਣਾ ਟਾਈਮ, ਹੋਰ ਦੋਵਾਂ ਮਹੀਨਿਆਂ ਨੂੰ ਆਈ ਨਹੀਂ ਕਣਕ।
ਹੈਂ, ਨਹੀਂ ਨਹੀਂ, ਭੜੋਲਾ ਨਾ ਖਾਲੀ ਕਰੋ।
ਹੈਂ
ਹੁਣ ਤੇ ਜਿਹੜੀ ਕਣਕ ਮਿਲਦੀ ਆ ਨਾ, ਉਹ ਵੀ ਡੀਪੂ ਵਾਲੀ, ਉਹ ਵੀ ਨਹੀਂ ਜੇ ਆਉਂਦੀ, ਉਹ ਵੀ ਹਰੇ ਆਪੇ ਖਾ ਖੂ ਜਾਂਦਾ।
ਹੂੰ ਨਾਲੇ ਕਿਸੇ ਦੇ ਅੱਗੇ ਜ਼ੋਰ ਥੋੜਾ ਵਾ, ਹੈਂ, ਠੀਕ ਨਹੀਂ? ਨਾਲੇ ਕੀ ਬੰਦਾ ਕਹਿ ਸਕਦਾ ਉਹਨਾਂ ਨੂੰ, ਸਾਰਾ ਹੱਥ ਉਹਨਾਂ ਦੇ ਕੋਲ ਹੁੰਦਾ ਵਾ, ਕਿਹਨੂੰ ਦੇਣ ਕਿਹਨੂੰ ਨਾ ਦੇਣ। ਜਿਹੜੇ ਚੰਗੇ ਲੋਕ ਉਹ ਲਈ ਜਾਂਦੇ ਨੇ, ਤੇਰੇ ਮੇਰੇ ਘਰ ਰਹਿ ਜਾਂਦਾ ਰਹਿੰਦਾ ਰਹਿ ਹੀ ਜਾਂਦਾ ਵਾ।
ਮਾੜਿਆਂ ਵਾਸਤੇ ਤੇ ਕੋਈ ਸਕੀਮ ਨਹੀਂ ਗੀ।
ਉਹ ਤੇ ਗੱਲ ਵਾ।
ਹੈਂ, ਜਿਹੜੀ ਸਕੀਮ ਸਰਕਾਰ ਚਲਾਉਂਦੀ ਉਹ ਚੰਗੇ ਭਲੇ ਲੋਕੀ ਲਈ ਜਾਂਦੇ ਈ ਓ।
ਹੂੰ
ਇਹੋ ਗੱਲ ਦਾ ਤੇ ਰੋਣਾ ਵਾ, ਜੇ ਕਿਤੇ ਸਾਰਾ ਕੁਝ ਗਰੀਬਾਂ ਨੂੰ ਮਿਲੇ ਤੇ ਇੰਨੀ ਗਰੀਬੀ ਨਾ ਹੀ ਰਵੇ।
ਤੂੰ ਹੁਣ ਨਾ ਇਸ ਤਰ੍ਹਾਂ ਕਰ, ਕੁੜੀ ਨੂੰ ਕਹਿ ਵੀ ਆ ਜਿਹੜੇ ਜਿਹੜੇ ਹੈਗੇ ਨੇ ਇੱਕ ਦੋ ਕਲਾਸਾਂ ਤੇ ਆਪਣੀਆਂ ਚੰਗੇ ਵਧੀਆ ਨੰਬਰ ਲੈ ਕੇ ਨਾ ਤੇ ਪਾਸ ਹੋ ਜਾ।
ਮੇਰਾ ਤੇ ਇਰਾਦਾ ਜੇ ਕੋਈ ਚੰਗਾ ਘਰ ਲੱਭ ਜੇ ਨਾ, ਤੇ ਇਹਦੇ ਹੱਥ ਪੀਲੇ ਕਰ ਦਈਏ, ਵਿਆਹ ਦੀਏ ਇਹਨੂੰ, ਆਪਣੇ ਘਰ ਜਾ ਕੇ ਸੁੱਖ ਲਵੇ।
ਹੈਂ?
ਇੱਥੇ ਤੇ ਗਰੀਬੀ ਵੇਖਣੀ ਆ, ਹੋਰ ਕੀ ਵੇਖਣਾ ਵਾ।
ਉਹ ਚੱਲ ਮੈਨੂੰ ਤੇ ਇਹ ਆ ਨਾ, ਕਿਤੇ ਚਾਰ ਅੱਖਰ ਪੜ੍ਹੇ ਹੋਣਗੇ ਤੇ ਗਾੜੀ ਕਿਤੇ ਦੂਜੇ ਘਰ ਵੀ ਕਿਤੇ ਗੱਲ ਕਰਨ ਵਾਲੀ ਬਣੂਗੀ, ਠੀਕ ਨਹੀਂ? ਇਹਦਾ ਤਾਂ ਕਮਲੀ ਦਾ ਦਿਮਾਗ ਕੰਮ ਨਹੀਂ ਕਰਦਾ, ਲੀੜਿਆਂ ਨੂੰ ਕਿੰਨੇ ਕੁ ਚੱਟਣਾ ਵਾ, ਹੈਂ? ਲੋਕੀ ਤਾਂ ਅਕਲ ਵਹਿੰਦੇ ਧੀ ਪੁੱਤ ਦੀ।
ਚੱਲ ਕੋਈ ਗੱਲ ਨਹੀਂ, ਨਿਆਣੀ ਆ ਨਾ, ਵੇਖ ਕੇ ਰੀਝ ਤੇ ਆਉਂਦੀ ਆ ਲੋਕਾਂ ਵੱਲ।
ਨਾ।
ਚੱਲ ਕਿਤੇ ਚੰਗਾ ਘਰ ਲੱਭ ਜੇ ਤੇ ਆਪੇ ਚੰਗਾ ਪਾ ਲਿਆ ਕਰਨਾ ਇਹਨੇ। ਤੇ ਮੇਰੀ ਗੱਲ ਸੁਣੋ, ਆ ਰੋਟੀਆਂ ਪਕਾਈਆਂ ਲਿਆਵਾਂ?
ਹਾਂ, ਮੇਰੀ ਗੱਲ ਸੁਣ ਲਾ, ਮੈਂ ਨਾ ਥੋੜਾ ਪੱਠੇ ਦੱਥੇ ਦਾ ਕਰਨਾ, ਫਿਰ ਬਾਅਦ ਚ ਵੇਖਣਾ, ਠੀਕ ਨੀ? ਮੁੜ ਕੇ ਨਾਲ ਠੰਡ ਬੜੀ ਹੈ, ਮੁੜ ਕੇ ਘੜੀ ਰਜਾਈ 'ਚ ਬਹਿਣਾ ਵਾ।
ਐਦਾਂ ਕਰੋ ਹਾਂ, ਕੱਪੜੇ ਲਾਓ ਤੇ ਜਾਓ ਜਾ ਕੇ ਪੱਠੇ ਪਾ ਲਓ, ਫਿਰ ਮੀਂਹ ਕਣੀ ਦਾ ਦਿਨ ਵਾ।
ਆਹੋ, ਉਹ ਤੇ ਗੱਲ ਵਾ।
ਆ ਮੁੜ ਕੇ ਕਿੱਥੇ ਤੁਰੇ ਫਿਰੋਗੇ।
ਆਹ ਲੈ ਪਾਣੀ ਨਾ ਡੋਲ ਜੇ ਕਿਤੇ ਇੱਥੇ ਫੜ।
ਲੈ ਮੈਂ ਲੈ ਜਾ।
ਆਹੋ, ਚੱਲ ਜੇ ਮੈਂ ਵੀ ਕੰਮ ਨਿਬੇੜਾਂ ਆਪਣਾ। ਚੱਲ ਮਨਾ, ਇਸ ਤਰ੍ਹਾਂ ਹੀ ਆ ਸਾਰੀ।
ਓਏ ਹੋਏ, ਅੱਜ ਤੇ ਮੀਂਹ ਨੇ ਮੱਤ ਮਾਰ ਛੱਡੀ ਆ।
ਨਵਾਬ ਜ਼ਿਆਦਾ ਜੋ ਨਿਕਲਦਾ ਸਵੇਰ ਤੋਂ, ਕਿਤੇ ਚੇਤਾ ਹੀ ਭੁੱਲ ਜਾਂਦਾ ਘਰ ਦਾ, ਘਰ ਵੀ ਮੁੜਨਾ ਵਾ। ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਇਹਦਾ ਕਾਲਜ ਹੀ ਨਹੀਂ ਮੁੱਕਾ ਭਲਾ। ਹੱਦ ਹੀ ਹੋ ਗਈ ਇਹਦੇ ਵਾਲੀ। ਆ ਲੈਂਦੇ ਅੱਜ ਨੂੰ ਘਰ, ਲੈ ਜਾਂਦਾ ਗੱਡੀ ਏਡੀ ਤਗੜੀ, ਜਾ ਕੇ ਤੇ ਮੁੰਡਿਆਂ ਨਾਲ ਫਿਰਦਾ ਰਹਿੰਦਾ ਸਾਰਾ ਸਾਰਾ ਦਿਨ। ਨਾ ਤੇਲ ਦੀ ਪਰਵਾਹ ਵਾ ਤੇ ਨਾ ਕਿਤੇ ਪੈਸੇ ਧੇਲੇ ਦੀ ਪਰਵਾਹ ਵਾ। ਪਤਾ ਨਹੀਂ ਕਰਦਾ ਕੀ ਰਹਿੰਦਾ ਇਹ ਮੁੰਡਾ ਬਾਹਰ।
ਓ ਮੇਰੀ ਮਾਂ।
ਆਹੋ ਤੇਰੀ ਮਾਂ, ਤੇਰੀ ਮਾਂ। ਹਾਰ ਕੇ ਫੁੱਲੀਆਂ ਪਾ ਲਿਆ ਕਰ ਮਾਂ ਨੂੰ ਚੰਗਾ, ਮਾਂ ਤੈਨੂੰ ਕੁਛ ਪੁੱਛੇ ਨਾ।
ਲੈ ਫੁੱਲੀਆਂ ਪਾਉਣ ਵਾਲੀ ਕਿਹੜੀ ਗੱਲ ਵਾ?
ਨਾ ਮੈਨੂੰ ਦੱਸ ਵੀ ਆਹ ਕਿਹੜਾ ਟਾਈਮ ਆ ਕਾਲਜ ਆਉਣ ਦਾ?
ਉਹ ਮੀਂਹ ਬੜਾ ਆਉਣ ਡਿਆ ਸੀਗਾ,
ਨਾ ਤੂੰ ਮੋਟਰਸਾਈਕਲ ਤੇ ਗਿਆ ਸੀਗਾ, ਆ ਗੱਡੀ ਕਿਹੜੇ ਕੰਮ ਨੂੰ ਖੜੀ ਸੀਗੀ?
ਉਹ ਤੇਜ਼ ਬੜਾ ਸੀਗਾ ਤੇ ਤੇਜ਼ ਮੈਂ ਗੱਡੀ ਚੱਲਦੀ ਨਹੀਂ ਹੈਗੀ ਫਿਰ।
ਤੇਜ਼ ਬੜਾ ਸੀਗਾ। ਅੱਛਾ ਤੂੰ ਐਦਾਂ ਕਰਿਆ ਕਰ, ਨਹੀਂ ਤੂੰ ਐਦਾਂ ਕਰਿਆ ਕਰ, ਇਹੋ ਕੰਮ ਕਰਨੇ ਆ ਨਾ ਤੇ ਤੂੰ ਚੁੱਪ ਕਰਕੇ ਮੋਟਰਸਾਈਕਲ ਲੈ ਜਾ ਕਰ, ਆਉਣਾ ਤੂੰ ਲੇਟ ਹੀ ਆ।
ਆਹ ਮੈਂ ਫਿਰ ਖਲੋ ਗਿਆ ਕਿਤੇ। ਚੰਗੇ ਲੱਗੀ ਤਾਂ ਮੋਟਰਸਾਈਕਲ ਖੜਦੀ ਉੱਥੇ।
ਨਾ ਤੇ ਚੰਗੇ ਲੱਗੀਦਾ ਇਹੋ ਜਿਹੇ ਕਾਲਜ ਆਉਂਦੇ ਹੈ? ਕੋਈ ਸਿਆਣਾ ਬੜਾ ਤੈਨੂੰ ਵੇਖੇ ਤੇ ਕੀ ਕਹੇ ਵੀ ਦੱਸ।
ਉਹੀ ਗੱਲ ਆ, ਭਰਾ ਮੇਰਾ ਬਾਹਰ ਬੈਠਾ, ਮੈਂ ਮੋਟਰਸਾਈਕਲ ਚੰਗਾ ਲੱਗਦਾ ਜਾਂਦਾ?
ਆਹੋ ਭਰਾ ਬਾਹਰ ਤੇਰੇ ਵਾਸਤੇ ਕਮਾਈਆਂ ਕਰਨ ਡਿਆ ਵਾ। ਪੁੱਤਰ ਆਪਣਾ ਆਪ ਸੋਚ, ਭਰਾ ਵੀ ਆਉਣ ਲੱਗਾ ਵਾ।
ਉਹ ਪਤਾ ਮੈਨੂੰ, ਵੀਰ ਨੇ ਮੈਨੂੰ ਦੱਸਤਾ ਪਹਿਲਾਂ ਫੋਨ ਕਰਕੇ, ਕਹਿੰਦਾ ਮੈਂ ਟਿਕਟ ਕਰਾ ਲਈ ਆ।
ਹਾਂ ਦੱਸਤਾ ਤੈਨੂੰ। ਆਹੋ ਕੇ ਕਰਵਾ ਲਈਏ ਟਿਕਟ ਉਹਨੇ, ਤੇ ਹੁਣ ਆਪਾਂ ਉਹਦਾ ਵਿਆਹ ਕਰਨਾ ਗੱਜ ਵੱਜ ਕੇ।
ਚੱਲ ਵਿਆਹ ਕਰ ਦੇਣਾ ਵਾ।
ਆਹੋ ਕੇ ਲੈ ਦੱਸ, ਕੁੜੀਆਂ ਦਾ ਘਾਟਾ ਤੇਰੇ ਭਰਾ ਨੂੰ ਹੈ?
ਲੱਭੀ ਕੁੜੀ ਕੋਈ?
ਵੇ ਬਥੇਰੇ ਰਿਸ਼ਤੇ ਤੇਰੇ ਵੀਰ ਨੂੰ, ਨਿੱਤ ਰਿਸ਼ਤੇ ਆਉਣ ਡੇ ਆ। ਮੈਂ ਹੀ ਨਹੀਂ ਕੰਨ ਕਰਦੀ ਕਿ ਮੇਰਾ ਪੁੱਤ ਆ ਜੇ ਪਹਿਲਾਂ ਤੇ ਫੇਰ ਮੈਂ ਇਹ ਕੰਮ ਵੱਲ ਧਿਆਨ ਦਊਂਗੀ।
ਉਹ ਚੱਲ ਮੈਂ ਵੀ ਪੁੱਤ ਆ ਹੀ ਜਾਣਾ ਵਾ।
ਆ
ਏਦਾਂ ਕਰੀਏ, ਵੱਡੀ ਗੱਡੀ ਕਢਾਈਏ ਹੁਣ ਮੇਰਾ ਇਰਾਦਾ।
ਵੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ ਹੈ? ਆਖੇ ਵੱਡੀ ਗੱਡੀ ਕਢਾਈਏ, ਅੱਗੇ ਵਾਲੀ ਗੱਡੀ ਕੋਲ ਵਾ, ਇਹ ਨਿੱਕੀ ਆ। ਦੱਸ ਕਿੱਡੀ ਤਗੜੀ ਗੱਡੀ ਲਈ ਆ।
ਉਹ ਇਹ ਪੁਰਾਣੀ ਹੋ ਗਈ ਆ,
ਵੇ ਮੇਰੀ ਗੱਲ ਸੁਣ ਬੇਵਕੂਫਾ, ਆੜੀ ਗੱਡੀਆਂ ਗੱਡੀਆਂ ਨਾ ਇਹਦੇ ਖਿਆਲ ਛੱਡ ਦੇ, ਇਹ ਹੁਣ ਸਭ ਕੁਝ ਆਪਣੇ ਘਰੋਂ ਲਈ ਜਾਣਾ ਵਾ। ਉਹ ਤੇਰੇ ਵੀਰ ਨੂੰ ਵਿਆਹਣਾ ਵਾ।
ਉਹ ਤੇ ਹੋਰ ਉੱਤੋਂ ਉਤਰਨੀਆਂ ਵਾ।
ਵੇ ਉੱਤੋਂ ਕੋ ਉਤਰਨੀਆਂ ਵਾ, ਤੇਰੇ ਵੀਰ ਨੂੰ ਵਿਆਹਣਾ ਤਾਂ ਉਹਦਾ ਦਾਜ ਆਉਣਾ ਗੱਡੀਆਂ ਭਰ ਭਰ ਕੇ। ਗੱਲਾਂ ਕਰਦਾ ਫਿਰਨਾ ਤੂੰ ਕਿਤੇ ਮਾੜੇ ਮੋਟੇ ਥਾਂ ਵਿਆਹਣਾ ਵਾ।
ਆੜਾ ਦਾ ਦੂ ਜਣਾ ਇਹ ਪਾਪ ਹੁੰਦਾ ਲੈਣਾ।
ਵੇ ਚੁੱਪ ਕਰ ਜਾ ਵੱਡਿਆ ਸਿਆਣਿਆ, ਪਾਪ ਹੁੰਦਾ ਵਾ ਨਾ। ਮੈਂ ਕਿਸੇ ਦਾ ਰਗਾ ਮਲ ਕੇ ਦਾਜ ਲੈਣਾ ਵਾ ਹੈ? ਕਿਸੇ ਨੇ ਆਪਣੀ ਧੀ ਨੂੰ ਦੇਣਾ ਵਾ, ਮੈਨੂੰ ਦੇਣਾ ਵਾ?
ਐਵੇਂ
ਉਹੀ ਗੱਲਾਂ ਬਾਰ-ਬਾਰ।
ਨਹੀਂ।
ਨਾ ਸਭ ਕੁਛ ਘਰੋਂ ਹੀ ਲਈ ਜਾਣਾ ਵਾ। ਹੁਣ ਆਪਣੇ ਖੰਭਾਂ ਤੇ ਉੱਡਣ, ਕਿਸੇ ਨੂੰ ਪਤਾ ਲੱਗੇ ਬਣਿਆ ਬੱਥਰੇ ਜਾ ਕੇ ਬਹਿ ਜਾਣਾ ਕਿਸੇ ਨੇ ਹੈ। ਜ਼ਮੀਨ ਜਾਇਦਾਦ ਖੁੱਲੀ, ਘਰ ਸੋਹਣਾ ਬਣਿਆ, ਅੱਗੇ ਗੱਡੀ ਏਡੀ ਤਗੜੀ ਖਲੋਤੀ ਵਿਹੜੇ ਵਿੱਚ, ਐਡੇ ਸੋਹਣੀ ਕੰਟਰੀ 'ਚ ਮੇਰਾ ਮੁੰਡਾ ਰਹਿੰਦਾ ਵਾ, ਇੰਨੀ ਸੋਹਣੀ ਕਮਾਈ ਕਰਨ ਡਿਆ ਵਾ। ਦੱਸ ਹੈ ਗੱਲਾਂ ਵੇਖ ਇਹਦੀਆਂ, ਇਹ ਪਾਪ ਹੁੰਦਾ ਵਾ।
ਨਹੀਂ, ਅਗਲੀ ਗੱਲ ਨੂੰ ਆ ਕੇ ਤੇ ਗੱਡੀ ਨੂੰ ਹੱਥ ਨਾ ਲਾਉਂਦੇ, ਫਿਰ ਕੀ ਕਰਾਂਗੇ?
ਵੇ ਨਾ ਲਾਉਣ ਦੇ, ਆ ਮੇਰੇ ਕੋਲ ਗੱਡੀ ਪਈ ਆ, ਨਿੱਕੀ ਆ, ਐਡੀ ਤਗੜੀ ਗੱਡੀ ਆ।
ਗੱਡੀ ਪਈ ਆ।
ਵੇ ਲੱਲਾਂਗੇ ਹੀ ਹੋਰ ਗੱਡੀ।
ਓਏ ਆਪਣੀ ਤੇ ਹੋਊ ਗੱਡੀ ਆਪਣੇ ਕੋਲ।
ਵੀ ਉਹ ਵੀ ਆਪਣੀ ਹੋਣੀ ਆ। ਗੱਲ ਸੁਣ ਮੇਰੀ ਵੱਡਿਆ ਸਿਆਣਿਆ, ਵੇ ਇਹ ਸ਼ਰੀਕੇ ਚ ਨੱਕ ਤਾਂ ਰਹਿ ਜੂ ਮੇਰਾ ਚੰਗਾ, ਐ ਛਾਤੀ ਚੌੜੀ ਕਰ ਕਰਕੇ ਫਿਰਦੇ ਆ ਸਾਰੇ। ਦੱਸ ਮੈਨੂੰ ਵੀ ਕਿਹਦਾ ਘਰ ਮਾੜਾ ਈ ਉਹ ਹੈ? ਜਿੰਨੇ ਇੱਥੇ ਮੁੰਡੇ ਵਿਆਹੇ ਆ ਸਭ ਦੇ ਚੰਗੇ ਭਲੇ ਦਾਜ ਆਏ ਆ, ਤੇ ਮੈਂ ਦੱਸ ਕਿੱਥੇ ਨੱਕ ਦੇਣਾ ਈ ਉਹ? ਮੈਂ ਤੇ ਚੰਗੀ ਤਗੜੀ ਗੱਡੀ ਲੈਣੀ ਆ ਤੇ ਮੈਂ ਕਹਣਾ ਖੁੱਲਾ ਦਾਜ ਆਵੇ ਮੇਰੇ ਪੁੱਤ ਦਾ।
ਉਹ ਮੰਮੀ ਤੂੰ ਤਾਂ ਉਹ ਭੁੱਖ ਲਾਣੀ ਤਾਂ ਕਦੀ ਵੇਖਿਆ ਕੱਖ ਨਹੀਂ ਹੁੰਦਾ ਇੱਥੇ।
ਵੇ ਮੇਰੀ ਗੱਲ ਸੁਣ ਸਿਆਣਿਆ, ਤੈਨੂੰ ਮੈਂ ਅੱਗੇ ਵੀ ਕਿਹਾ ਚੁੱਪ ਰਹਿ, ਜਿੱਦਾਂ ਹੈਗਾ ਉਹਦੀ ਗੱਲ ਕਰਿਆ ਕਰ, ਬਹੁਤੀ ਐਵੇਂ ਤਾਂ ਦੀਆਂ ਗੱਲਾਂ ਨਾ ਕਰ।
ਐਵੇਂ
ਬੇਸ਼ੱਕ ਮੇਰੇ ਘਰ ਸਭ ਕੁਝ ਹੈਗਾ ਵਾ, ਪਰ ਇੰਨਾ ਗੱਲਾਂ ਦਾ ਸਿਰਫ ਮਾਣ ਤਾਂ ਨਹੀਂ ਹੁੰਦਾ ਵਾ।
ਉਹ ਦਾਜ ਮਗਰ ਨਾ ਪਿਆ ਰਿਓ, ਕੁੜੀ ਉਹ ਲੈ ਜਿਹੜੀ ਤੇਰੀ ਇੱਜ਼ਤ ਕਰੇ, ਸਾਨੂੰ ਰੋਟੀ ਪਾਣੀ ਪਕਾ ਕੇ ਦੇਵੇ ਦੋ ਟਾਈਮ।
ਵੇ ਜਿੰਨਾ ਇੱਜ਼ਤਾਂ ਕਰਨੀਆਂ ਨਾ ਉਹਨਾਂ ਕਰੀ ਜਾਣੀਆਂ ਵਾ, ਤੇ ਜਿੰਨਾ ਨਹੀਂ ਕਰਨੀਆਂ ਭਾਵੇਂ ਭੁੱਖੇ ਘਰੋਂ ਲੈ ਆਓ, ਉਹਨਾਂ ਤਾਂ ਵੀ ਨਹੀਂ ਉਹ ਕਰਨੀਆਂ।
ਨਾ
ਆ ਕਈ ਥਾਈਂ ਗੱਲਾਂ ਸੁਣੀਆਂ ਵਾ।
ਤਾਂ ਵੀ ਨਹੀਂ ਕਰਨੀਆਂ।
ਆ ਆ ਚੁੱਪ ਕਰ ਜਾ ਤੂੰ, ਸਾਡੀ ਗੱਲ 'ਚ ਨਾ ਬੋਲੀ।
ਮੈਂ ਤੇ ਨਾ ਕੁੜੀ ਲਓ ਗਰੀਬ ਘਰ ਦੀ।
ਨਾ ਕਿਉਂ ਲਈਏ ਗਰੀਬ ਘਰ ਦੀ ਹੈ? ਗਰੀਬ ਘਰ ਦੀ ਲਓ, ਕੀ ਗੱਲ ਇਹ ਮਾੜੇ ਲੱਸੇ ਗਰੀਬ ਘਰ ਦੀ ਕੁੜੀ ਲਈਏ? ਵੇ ਗਰੀਬ ਘਰ ਦੀ ਜਿਹੋ ਜਿਹਾ ਘਰ ਹੁੰਦਾ ਨਾ ਉਹੋ ਜਿਹਾ ਕੁਹਾਲ ਕੇ ਗਾੜੀ ਭਾਲਦੀਆਂ ਵਾ। ਨਾ ਉਹਨਾਂ ਨੂੰ ਬਹਿਣ ਦੀ ਅਕਲ, ਨਾ ਉਹਨਾਂ ਨੂੰ ਖਲੋਣ ਦੀ ਅਕਲ, ਤੇ ਨਾ ਖਾਣ ਪੀਣ ਦੀ ਤੇ ਨਾ ਪਾਉਣ ਦੀ।
ਓਏ ਅਕਲਾਂ ਸਾਰੀਆਂ ਆਈਂਦੀਆਂ ਵਾ
ਗੱਲਾਂ ਕਰਦਾ। ਆਹੋ, ਅਕਲਾਂ ਸਿਖਾਉਂਦੀ ਮਰ ਜੂ ਮੈਂ ਤੇ।
ਨਾ।
ਆਹੋ, ਸਾਰੀ ਉਮਰ ਉਹਨੂੰ ਅਕਲਾਂ ਦਊਂਗੀ।
ਉਹ ਚੱਲ ਠੀਕ ਆ ਮੰਮੀ, ਮੈਂ ਕਾਲਜ ਆਇਆ ਵੀ ਰੋਟੀ ਖਾਣਾ ਜਾ ਕੇ ਤੇ ਉਹੀ ਗੱਲ ਕਰ ਛੜੀ ਤੁਸੀਂ ਆਉਂਦੇ।
ਆਹ ਵੇ ਤੂੰ ਭੁੱਖਾ ਹੀ ਆਇਆ ਕਾਲਜੋਂ ਹੈ?
ਭੁੱਖਾ ਹੀ ਆਇਆ ਵਾ, ਹੋਰ ਕੀ ਆ।
ਸਵੇਰ ਦਾ ਤੂੰ ਭੁੱਖਾ ਹੀ ਆ। ਦੱਸ ਪਤਾ ਮੈਨੂੰ ਤੇਰੇ ਕਰਤੂਤਾਂ, ਜਿਹੜਾ ਪੈਸੇ ਖੜਦਾ ਕੋਲ ਉਹ ਬਰਗਰ ਬੁਰਗਰ ਹੀ ਖਾ ਕੇ ਆਉਣਾ ਘਰ ਤੂੰ।
ਉਹ ਮੈਂ ਨਹੀਂ ਖਾਦਾ ਕੱਖ, ਏਦਾਂ ਕਰੋ ਰੋਟੀ ਦਿਓ ਮੈਨੂੰ, ਮੈਂ ਰੋਟੀ ਭੁੱਖ ਬਹੁਤ ਲੱਗੀ ਆ।
ਖਾਦਾ ਨੀ ਵੇ ਬਹਿ ਜਾ, ਦੇ ਦੇਣੀ ਰੋਟੀ ਤੈਨੂੰ ਮੈਂ।
ਐਵੇਂ
ਐਵੇਂ ਨਾ ਸਿਆਣੇ ਦੇ ਗੱਲਾਂ 'ਚ ਬਹੁਤਾ ਬੋਲੀਦਾ ਨਹੀਂ ਹੁੰਦਾ, ਚੁੱਪ ਕਰਕੇ ਆ।
ਉਹ ਮੈਂ ਨਹੀਂ ਬੋਲਦਾ ਮੇਰੀ ਮਾਂ, ਜਾ ਕੇ ਮੈਨੂੰ ਰੋਟੀ ਲਿਆ ਦੇ।
ਆਹ ਬਸ ਤੂੰ ਆਪਣੇ ਲੀੜੇ ਕੱਪੜੇ ਨਾਲ ਮਤਲਬ ਰੱਖ ਬਸ। ਆਹ ਤੇ ਵਿਆਹ ਦੇ ਵਿਆਹ ਦੇ ਚਾਅ ਮਲਾਲ ਕਰ, ਪੀਦਾ ਕਰਨਾ ਤੋਦਾ ਕਰਨਾ ਵਾ, ਹੋਰ ਨਾ ਗੱਲਾਂ ਧਿਆਨ ਦੇ।
ਉਹ ਲੀੜੇ ਕੱਪੜੇ ਮੈਂ ਪਾਉਣ ਡਿਆ ਵਾਂ। ਉਹ ਚੱਲ ਕੋਈ ਨਹੀਂ।
ਆ ਬਹਿ ਜਾ, ਲਿਆਉਣੀ ਰੋਟੀ।
ਆ ਮੰਮੀ ਐਵੇਂ ਮਰੀ ਜਾਂਦੀ ਆ। ਚੱਲ ਵੀਰ ਆਊਗਾ, ਗੱਡੀ ਵੀਰ ਨੇ ਆਪੇ ਕਢਾ ਲੈਣੀ ਆ, ਕੋਈ ਗੱਲ ਨਹੀਂ। ਐ ਗੱਜ ਵੱਜ ਕੇ ਵਿਆਹ ਕਰਾਂਗੇ ਵੀਰ ਦਾ।